ਪਿੱਛੇ ਨਾ ਹੋ ਜਰਾ। ਐਸੇ ਬੜੇ ਨੇ ਜਾ ਕੇ ਬੜੇ ਨੇ ਸਾਰੇ। ਉੱਥੇ ਦੇ ਪੈਣ ਵਾਲੇ ਪਿੱਛੇ ਨਾ ਹਟੋ।
ਅੱਥਰੂ ਗੈਸ ਦੇ ਗੋਲੇ ਜਿਹੜੇ
ਪਿੱਛੇ ਨਾ ਹਟੋ, ਪਿੱਛੇ ਨਾ ਹਟੋ, ਪਿੱਛੇ ਨਹੀਂ ਹਟਣਾ ਆਪਾਂ। ਪਿੱਛੇ ਨਹੀਂ ਹਟਣਾ, ਪਿੱਛੇ ਨਹੀਂ ਹਟਣਾ, ਇੱਧਰ ਆ ਜਰਾ। ਪਿੱਛੇ ਨਹੀਂ ਹਟਣਾ, ਪਿੱਛੇ ਨਹੀਂ ਹਟਣਾ ਭਰਾ, ਪਿੱਛੇ ਨਹੀਂ ਹਟਣਾ, ਕੋਈ ਗੱਲ ਨਹੀਂ। ਆ ਪਿੱਛੇ ਮੁੜਿਓ, ਆ ਜਾਓ। ਪਿੱਛੇ ਨਹੀਂ ਹਟਣਾ, ਪਿੱਛੇ ਨਹੀਂ ਹਟਣਾ, ਪਿੱਛੇ ਨਹੀਂ ਹਟਣਾ, ਪਿੱਛੇ ਨਹੀਂ ਹਟਣਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਿੱਛੇ ਨਹੀਂ ਹਟਣਾ। ਪਿੱਛੇ ਜਾਓ, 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 ਜਾਓ।
ਤੁਸੀਂ ਦੇਖ ਸਕਦੇ ਹੋ ਵੀ ਅੱਥਰੂ ਗੈਸ ਦੇ ਜਿਹੜੇ ਗੋਲੇ ਆ ਲਗਾਤਾਰ ਭੜਕਾਏ ਜਾ ਰਹੇ ਆ। ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿੱਚ ਜਿਹੜਾ ਵੱਡਾ ਭੇੜ ਤੁਸੀਂ ਦੇਖ ਸਕਦੇ ਹੋ ਹੋ ਗਿਆ ਹੈ। ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨੇ ਅੱਥਰੂ ਗੈਸ ਭਰਾਉਣੀ ਸ਼ੁਰੂ ਕਰ ਦਿੱਤੀ ਆ ਤੇ ਜਵਾਬੀ ਕਾਰਵਾਈ ਦੇ ਵਿੱਚ ਜਿਹੜੇ ਕਿਸਾਨ ਹੈ ਉਹ ਵੀ ਆਪਦੀ ਕਾਰਵਾਈ ਜਿਹੜੀ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਉੱਤੇ ਡਰੋਨ ਵੀ ਛੱਡਿਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਪਿੱਛੇ ਭੱਜਿਆ, ਪਿੱਛੇ ਹਟਿਆ ਪੁਲਿਸ ਪ੍ਰਸ਼ਾਸਨ, ਤੁਸੀਂ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਕਿਸਾਨਾਂ ਨੇ ਇੱਕ ਵਾਰ ਪਿੰਡ ਚੋਂ ਭਜਾ ਦਿੱਤਾ। ਤੁਸੀਂ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਕਿਸਾਨਾਂ ਨੇ ਖਦੇੜ ਦਿੱਤਾ ਗਲੀਆਂ ਦੇ ਵਿੱਚ ਨੂੰ ਜਿਹੜਾ। ਓਏ ਭਾਈ, ਛਡਾਓ ਉਹਨਾਂ ਨੂੰ, ਛਡਾਓ, ਛਡਾਓ, ਛੱਡ ਦਿਓ, ਛਡਾਓ, ਛਡਾਓ ਉਹਨਾਂ ਨੂੰ।
ਨਾ, ਨਾ, ਮਾਰੋ ਬਾਹਰ।
ਕਿਸਾਨਾਂ ਨੇ ਜਿਹੜੀ ਪੁਲਿਸ ਆ, ਤੁਸੀਂ ਦੇਖ ਸਕਦੇ ਹੋ ਵੀ ਉਹ ਖਦੇੜ ਦਿੱਤੀ ਆ। ਕਿਸਾਨਾਂ ਨੇ ਓਏ, ਓਏ, ਓਏ। ਓਏ ਬਾਈ, ਉਹ ਆਮ ਨੇ, ਇਹਨਾਂ ਨੂੰ ਛੁਡਾ।
ਉਹ ਜਾਣ ਦਿਓ ਯਾਰ, ਜਾਣ ਦਿਓ।
ਹੁਕਮ ਦੇ ਬੰਨ੍ਹੇ ਹੋਏ ਨੇ।
ਓਏ ਆਹ ਫੜਨੇ ਆ ਇਹਨਾਂ ਨੂੰ।
ਮੇਰੀ ਗੱਲ ਸੁਣ।
ਓਏ ਓਏ, ਤੂੰ ਜਾਈਦਾ ਨਹੀਂ ਇੱਥੋਂ। ਤੂੰ 12ਵੀਂ ਕਰ ਰਿਹਾ, ਇੰਨਾ ਸੋਚ ਲੈ। ਇਹ 2 ਦਿਨ ਮਾਰਿਆ, ਅਗਲੀ ਵਾਰ ਤੈਨੂੰ ਦੱਸਤੀ ਮੈਂ। ਪਰੇ ਹੋਏ, ਪਰੇ ਪਰੇ ਪਰੇ।
ਮੇਰੇ ਸਾਲੇ ਤੀਜੇ ਦਿਨ ਆਏ ਨੇ।
ਦੇਖੋ, ਤੁਸੀਂ ਦੇਖ ਸਕਦੇ ਹੋ ਬਈ ਪੁਲਿਸ ਪ੍ਰਸ਼ਾਸਨ ਜਿਹੜਾ ਕਿਸਾਨਾਂ ਨੇ ਉਹ ਖਦੇੜ ਦਿੱਤਾ ਹੈ। ਪੁਲਿਸ ਪ੍ਰਸ਼ਾਸਨ ਜਿਵੇਂ ਅੱਗੇ ਆਇਆ, ਉਸ ਵੱਡੀ ਗਿਣਤੀ ਦੇ ਨਾਲ ਜਿਹੜਾ ਉਹ ਪਿੱਛੇ ਵੀ ਮੁੜ ਰਿਹਾ ਹੈ। ਤੁਸੀਂ ਦੇਖ ਸਕਦੇ ਹੋ।
ਓਏ ਆ ਜਾਓ, ਆ ਜਾਓ।
ਓਏ ਆਪਦੇ ਆਪਦੇ ਘੇਰੇ 'ਚ ਰਹੋ, ਪਿੱਛੇ ਮੁੜੋ।
ਹੈ?
ਆਪਦੇ ਘੇਰਾ ਨਾ ਛੱਡੋ ਪਿੱਛੇ।
ਨਹੀਂ, ਇਹ ਫੇਰ ਚੜਨਗੇ।
ਹਾਂ, ਤਾਂ ਹੀ ਕਹਿੰਦਾ ਮੈਂ ਤੁਹਾਨੂੰ ਕੁੱਟਣਗੇ ਬੰਦੇ, ਤੁਸੀਂ ਪਿੱਛੇ ਆ ਰਹੋ, ਆਪਣਾ ਸੈਂਟਰ ਏਰੀਆ।
ਤਾਂ ਹੀ ਕਹਿਣਾ ਵੀ
ਪਿੱਛੇ ਮੁੜੋ, ਪਿੱਛੇ।
ਫਿਰ ਤਾਂ ਆਪਣੀ ਮਾਰਤਾ ਸੀ।
ਆਉਣਗੇ, ਉਹ ਆਉਣਗੇ, ਹੁਣ ਤੁਹਾਨੂੰ ਕੁੱਟਣਗੇ ਵੀ। ਤੁਸੀਂ ਦੇਖ ਸਕਦੇ ਹੋ ਵੀ ਇੱਕ ਵਾਰ ਫਿਰ ਤੋਂ ਜਿਹੜੇ ਅਥਰੂ ਗੈਸ ਨੇ ਗੋਲੇ ਨੇ ਉਹ ਭਰਾਉਣੇ ਪੁਲਿਸ ਪ੍ਰਸ਼ਾਸਨ ਨੇ ਸ਼ੁਰੂ ਕਰ ਦਿੱਤੇ ਆ।
ਆਪਣੇ ਬੰਦਿਆਂ ਦੇ ਮੌਜੂਦਾ ਆਹ ਮਣਪੀ ਦਾ ਆਹ ਗੱਟਾ ਚੱਕੋ ਨਾ ਗੱਟਾ।
ਠੀਕ ਹੈ। ਕਹਿ ਉਹਨਾਂ ਮੇਰੀ ਗੱਲ ਸੁਣ, ਉਹਨਾਂ ਨੇ ਜਵਾਬੀ ਕਾਰਵਾਈ ਸ਼ੁਰੂ ਕਰੀ ਆ। ਚਾਹੇ ਉਹ ਆਪਣੇ ਬੰਦਿਆਂ ਤੇ ਅਥਰੂ ਗੈਸ ਦਾ ਵਿਛਾੜ ਕਰਕੇ ਅਟੈਕ ਕਰਨ, ਪਿੱਛੇ ਮੁੜੋ ਬੰਦੇ। ਕਿਸਾਨਾਂ ਤੇ ਪੁਲਿਸ ਪ੍ਰਸ਼ਾਸਨ ਦੇ ਵਿਚਕਾਰ ਦੇਖੋ ਤੁਸੀਂ ਲਗਾਤਾਰ ਅਥਰੂ ਗੈਸ ਦੇ ਜਿਹੜੇ ਗੋਲੇ ਆ ਉਹ ਭਰਾਏ ਜਾ ਰਹੇ ਆ। ਪੁਲਿਸ ਪ੍ਰਸ਼ਾਸਨ ਬਰਾਬਰ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਬੱਟੇ ਮਾਰਨ ਦੀ ਜਿਹੜੀ ਕਾਰਵਾਈ ਆ ਉਹ ਕਰ ਰਿਹਾ। ਇੱਕ ਪਾਸੇ ਅਥਰੂ ਗੈਸ ਦੇ ਗੋਲੇ ਆ ਜਿਹੜੇ ਉਹ ਚਲਾਏ ਜਾ ਰਹੇ ਆ, ਦੂਜੇ ਪਾਸੇ
ਓਏ ਅੱਗੇ ਨਾ ਜਾਵੇ।
ਤੁਸੀਂ ਦੇਖ ਸਕਦੇ ਹੋ ਬਈ ਉਹ ਗੋਲੇ ਜਿਹੜੇ ਸ਼ੰਭੂ ਖਨੌਰੀ ਤੇ ਵੀ ਨਹੀਂ ਚਲਾਏ ਗਏ, ਓਡੋਂ ਵੱਡੇ ਗੋਲੇ ਜਿਹੜੇ ਇੱਥੇ ਚਲਾਏ ਜਾ ਰਹੇ ਆ। ਇਹ ਹੈ ਪੰਜਾਬ ਦੀ ਆਪ ਦੀ ਸਰਕਾਰ, ਜਿਹੜੀ ਇਹ ਕਹਿੰਦੀ ਰਹੀ ਆ ਬਈ ਮੈਂ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੇ ਘਰਾਂ ਦੇ ਤੋਂ ਚੱਲਣ ਵਾਲੀ ਸਰਕਾਰ ਹੈ। ਤੁਸੀਂ ਦੇਖ ਸਕਦੇ ਹੋ ਵੀ ਅੱਥਰੂ ਗੈਸ ਦੇ ਗੋਲੇ ਹਜੇ ਵੀ ਜਿਹੜੇ ਉਹ ਸਿੱਟੇ ਜਾ ਰਹੇ ਆ।
ਖੜ ਜਾ, ਖੜ, ਕੋਠੇ ਤੋਂ ਮਾਰਾ ਓ ਮਾਰ ਦੇ।
ਦੇਖੋ, ਦੇਖੋ ਕਿਸ ਤਰ੍ਹਾਂ ਗੋਲੇ ਚਲਾਏ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਦਾ। ਬਾਈ, ਫੜੀਂ ਮਾੜਾ ਜਿਹਾ, ਐਂ ਰੱਖੀਂ, ਮੈਂ ਮਾੜਾ ਜਿਹਾ ਮਾਰਦਾ। ਓਏ। ਬਸ ਸ਼ੁਕਰੀਆ, ਸ਼ੁਕਰੀਆ, ਛੱਡ ਦੇ। ਪੁਲਿਸ ਪ੍ਰਸ਼ਾਸਨ ਦੇਖੋ ਕਿਵੇਂ ਵੱਟਿਆਂ ਨਾਲ ਜਿਹੜੀ ਉਹ ਜਵਾਬੀ ਕਾਰਵਾਈ ਉਹ ਕਰ ਰਿਹਾ। ਇਹ ਹੈ ਭਗਵੰਤ ਮਾਨ ਦੀ ਆਪ ਸਰਕਾਰ, ਤੇ ਜਿਹੜੀ ਕਹਿੰਦੀ ਸੀ ਵੀ ਨਾ ਉਹ ਪੁਲਿਸ ਹੋਊ, ਨਾ ਉਹ ਫੋਰਸ ਹੋਊਗੀ, ਨਾ ਉਹ ਡਾਂਗ ਹੋਊਗੀ, ਨਾ ਉਹ ਲਾਠੀ ਹੋਊਗੀ। ਤੇ ਅੱਜ ਇਹ ਕੋਈ ਪਹਿਲੀ ਵਾਰ ਨਹੀਂ ਪੰਜਾਬ ਦੇ ਵਿੱਚ ਇਹ ਸਬੂਤ ਮਿਲਿਆ ਬਈ ਉਹੀ ਡਾਂਗ, ਉਹੀ ਪੁਲਿਸ ਤੇ ਉਹੀ ਲਾਠੀ ਹੈ ਜਿਹੜੀ ਕਦੇ ਪਹਿਲਾਂ ਕਿਸਾਨਾਂ ਤੇ ਵਰ੍ਹਦੀ ਆਈ ਹੈ। ਤੇ ਜਿਹੜੀ ਹੁਣ ਵਰ੍ਹ ਰਹੀ ਹੈ।
ਉਹੀ ਫੌਜ, ਉਹੀ ਪੁਲਿਸ। ਜਿਹੜੇ ਦੋ ਕਿਸਾਨ ਆਗੂ ਨੂੰ ਰਿਹਾ ਕਰਾਉਣ ਦਾ ਜਿਹੜਾ ਮਸਲਾ ਸੀ। ਓਏ ਓਏ, ਤੁਸੀਂ ਦੇਖ ਸਕਦੇ ਹੋ ਬਈ ਕਿਸ ਤਰ੍ਹਾਂ ਬੰਬ ਤੇ ਗੋਲੇ ਚਲਾ। ਓ ਤੇਰੀ, ਓਏ ਹੋਏ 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 ਓਏ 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 ਓਏ, ਪਰਨਾ ਬੰਨ, ਛੇਤੀ ਕਰ, ਛੇਤੀ ਛੇਤੀ। ਤੁਸੀਂ ਦੇਖ ਸਕਦੇ ਹੋ ਹੱਥ ਕਿਸਾਨ ਆਗੂ ਦਾ ਪਾੜ ਚੁੱਕਿਆ। ਤੁਸੀਂ ਦੇਖੋ ਪੁਲਿਸ ਨੇ ਬੰਬ ਦੇ ਨਾਲ ਕਿਸਾਨ ਆਗੂ ਦਾ ਜਿਹੜਾ ਹੱਥ ਹੈ ਬਿਲਕੁਲ ਦੋ ਫਾੜ ਹੋ ਚੁੱਕਿਆ। ਬੰਦੇ ਵਾਪਸ ਮੁੜੋ, ਲੈ ਕੇ ਚੱਲ, ਲੈ ਛੇਤੀ ਛੇਤੀ ਚੱਲ, ਛੇਤੀ ਚੱਲ, ਛੇਤੀ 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 ਛੇਤੀ। ਕਿਸਾਨ ਆਗੂ ਦਾ ਤੁਸੀਂ ਹੱਥ ਦੇਖ ਸਕਦੇ ਹੋ। ਛੱਡ ਦੇ ਡੰਡਾ ਜਗਦੀਪ, ਦੋ ਫਾੜ ਹੋ ਚੁੱਕੇ ਆ।
ਇੱਧਰ ਬਾਈ।
ਦੇਖੋ ਕਿਸ ਤਰ੍ਹਾਂ ਦੋ ਟੋਟੇ ਹੋ ਗਏ ਆ ਸਾਡੇ ਜਿਹੜਾ ਕਿਸਾਨ ਵੀਰ, ਨੌਜਵਾਨ ਵੀਰ ਆ ਸਾਡਾ। ਇਹ ਆ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਦੀ ਹਰਕਤ। ਡੰਡਾ ਛੱਡ ਦੇ ਬਾਈ, ਇਹਨੂੰ ਸਹਾਰਾ ਦੇ, ਛੇਤੀ ਚੱਲ, ਛੱਡ ਦੇ, ਲੈ ਕੇ ਜਾ ਉਹਨੂੰ।
ਕਿਸਾਨ ਦਾ ਜਿਹੜਾ ਹੱਥ ਦੋ ਫਾੜ ਕਰ ਦਿੱਤਾ ਹੱਥ। ਪ੍ਰਧਾਨ ਕੋਲ ਲੈ ਕੇ ਚੱਲ, ਛੇਤੀ ਜਾ, ਛੇਤੀ ਛੇਤੀ ਜਾ। ਦੇਖੋ ਹੱਥ।
ਆਪਣੇ ਬੰਦੇ ਸੱਟ ਲੱਗ ਗਈ, ਕੋਈ ਗੱਲ ਨਹੀਂ। ਆ ਗੱਡੀ ਲਿਆਓ, ਕੋਈ ਗੱਲ ਨਹੀਂ, ਸੱਟ ਲੱਗ ਗਈ ਕੋਈ ਗੱਲ ਨਹੀਂ, ਕੋਈ ਫਿਕਰ ਨਾ ਕਰੋ। ਉਹ ਲੱਗਦੀ ਹੋਵੇ ਸੱਟਾਂ, ਕੋਈ ਗੱਲ ਨਹੀਂ। ਮੈਂ ਦੇਖਣਾ ਭਰਾਵੋ, ਪਰਵਾਹ ਨਾ ਮੰਨੋ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੀਡੀਆ ਵਾਲੇ ਹੈਗੇ ਸਾਰੇ, ਕਵਰ ਕਰ ਲਓ ਜੀ, ਫੋਟੋ ਬਣਾ ਲਓ। ਕੋਈ ਗੱਲ ਨਹੀਂ ਪੁੱਤ, ਪਰਵਾਹ ਨਾ ਮੰਨੀ, ਕੋਈ ਗੱਲ ਨਹੀਂ, ਬੇਫਿਕਰ ਰਹੋ। ਟੱਕ ਦਾਂਗੇ ਬੰਦੇ ਆਪਾਂ। ਆ ਜਾਨ ਲੈ ਲਓ ਸਾਡੀ ਨੌਜਵਾਨਾਂ ਦੀ, ਹੋਰ ਲੈਣੀ ਆ? ਲੈ ਲਓ ਜਾਨ ਸਾਡੀ, ਲੈ ਲਓ ਜਾਨ। ਇਸ ਕਰਕੇ ਮੇਰੇ ਲੈਟਰ ਤੇ ਲੈ ਜਾਓ, ਆਪਣੇ ਲੈਟਰ ਤੇ ਲੈ ਜਾਓ ਤੇ। ਕੋਈ ਗੱਲ ਨਹੀਂ, ਪਰਵਾਹ ਨਹੀਂ ਮੰਨਣੀ ਭਰਾਵੋ। ਆਪਾਂ ਕਿਹਾ ਵੀ ਲੱਗਣਗੇ ਬੰਦੇ, ਕਿਸੇ ਗੱਲੋਂ ਲੱਗਣੇ ਨਹੀਂ। ਕੋਈ ਮਾਂ ਭੈਣ ਨੇ ਹੌਸਲਾ ਨਹੀਂ ਸਿੱਟਣਾ ਹੁੰਦਾ। ਕੋਈ ਗੱਲ ਨਹੀਂ ਭਰਾਵੋ, ਸਾਡੇ ਗੁਰੂਆਂ ਨੇ ਸਾਡੇ ਲਈ ਸਾਰਾ ਪਰਿਵਾਰ ਲਾਤਾ। 7 ਸਾਲਾਂ ਦੇ, 9 ਸਾਲਾਂ ਦੇ ਨੀਹਾਂ ਦੇ ਵਿੱਚ ਚਲਾਉਂਦੇ ਸੀ। ਉਹਨਾਂ ਨੂੰ ਯਾਦ ਕਰੋ, ਉਹਨਾਂ ਨੂੰ ਯਾਦ ਰੱਖੋ। ਪਰਿਵਾਰ ਵੱਲੋਂ ਚਾਰੇ ਪੁੱਤ ਲਾਤੇ ਸੀ, ਇਸ ਕਰਕੇ ਤੱਤੀਆਂ ਤਵੀਆਂ ਤੇ ਬਹਿ ਗਏ ਸੀ। ਇਸ ਕਰਕੇ ਉਹਨਾਂ ਨੂੰ ਯਾਦ ਕਰੋ। ਉਹ ਸਾਡੇ ਭਗਤ ਸਿੰਘ ਨੇ ਫਾਂਸੀਆਂ ਲਾਈਆਂ ਸੀ 23 ਸਾਲਾਂ ਦੇ ਨੇ। ਪਰਵਾਹ ਨਾ ਮੰਨੋ, ਕੋਈ ਗੱਲ ਨਹੀਂ, ਸਾਡੇ ਨਾਲ
ਦੇਖਿਓ ਜੀ। ਤੁਸੀਂ ਇੱਥੋਂ ਦੇ ਪ੍ਰਸ਼ਾਸਨ ਦੀ ਨੰਗੀ ਚਿੱਟੀ ਕਾਰਵਾਈ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਬੰਬ ਜਿਹੜੇ ਚਲਾਏ ਜਾ ਰਹੇ ਨੇ। ਨੌਜਵਾਨ ਦੇ ਹੱਥ ਤੇ ਬੰਬ ਲੱਗਿਆ ਤੇ ਕਿਸ ਤਰ੍ਹਾਂ ਉਹਦਾ ਹੱਥ ਜਿਹੜਾ ਦੋ ਫਾੜ ਹੋ ਗਿਆ। ਤੇ ਇੱਥੋਂ ਦੀ ਪੁਲਿਸ ਹਜੇ ਵੀ ਇਹ ਕਹਿ ਰਹੀ ਹੈ ਵੀ ਜਿਹੜੇ ਕਿਸਾਨ ਇਹ ਬਦਮੀ ਕਰ ਰਹੇ ਆ, ਪਰ ਇਹ ਕਿਸਾਨ ਬਣਾ ਦਿਓ ਝੁੱਟ ਬਾਈ ਹੁਣ।
ਦੇਖੋ ਪੁਲਿਸ ਪ੍ਰਸ਼ਾਸਨ ਬਾਅਦ ਦੇਖੋ, ਆਹ ਦੇਖੋ। ਬਾਪੂ ਪਾਸੇ ਹੋ ਜਿਓ। ਇਹ ਆ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ, ਤੁਸੀਂ ਦੇਖ ਸਕਦੇ ਹੋ ਬਈ ਡਲੇ ਭਰਾਏ ਜਾ ਰਹੇ ਨੇ। ਇੱਕ ਨੌਜਵਾਨ ਦਾ ਹੱਥ ਪਾੜ ਕੇ ਵੀ ਇੱਥੋਂ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਉਹਨੂੰ ਸਬਰ ਨਹੀਂ ਆਇਆ। ਇਹ ਕਹਿੰਦੇ ਹਜੇ ਅਸੀਂ ਹੋਰ ਮੱਥੇ ਜਿਹੜੇ ਉਹ ਪਾੜਨੇ ਆ। ਇਹ ਜਲਿਆਂਵਾਲਾ ਬਾਗ ਜਿਹੜਾ ਬਣਾ ਕੇ ਰਹਿਣਾ ਇਹਨਾਂ ਨੇ।
ਓਏ ਆ ਜਾਓ ਯਾਰ, ਬਲ ਪਾਉਣਾ ਯਾਰ, ਇੰਨੇ ਡਲੇ ਮਰ ਜਾਓ।